ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ, ਚਰਨਜੀਤ ਸਿੰਘ ਗਿੱਲ ਵੱਲੋਂ, ਹਲਕਾ ਜੀਰਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤੋ, ਕੁਝ ਕੁ ਦਿਨਾਂ ਤੋਂ ਇੱਕ ਮੁੱਦਾ ਬਹੁਤ ਭਖ ਰਿਹਾ। ਸਰਦਾਰ ਕੁਲਬੀਰ ਸਿੰਘ ਜੀਰਾ, ਐਮਐਲਏ ਹਲਕਾ ਜੀਰਾ, 12 ਤਰੀਕ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਬਾਈਕਾਟ ਕਰਨ ਦਾ ਮੁੱਦਾ। ਉਹਨਾਂ ਕਿਸ ਗੱਲ ਤੇ ਬਾਈਕਾਟ ਕੀਤਾ ਸਹੁੰ ਚੁੱਕ ਸਮਾਗਮ ਦਾ, ਮੈਂ ਤੁਹਾਨੂੰ ਅੱਜ ਵਿਸਤਾਰ ਨਾਲ ਦੱਸਦਾ। ਮੇਰੇ ਵੀਰੋ, ਉਹਨਾਂ ਇਸ ਗੱਲ ਦਾ ਬਾਈਕਾਟ ਕੀਤਾ ਕਿ ਜਦੋਂ ਸਾਡੀ ਸਰਕਾਰ 2017 ਦੇ ਵਿੱਚ ਵੋਟਾਂ ਲਈ ਲੋਕਾਂ ਦੇ ਕੋਲ ਪਿੰਡਾਂ ਦੇ ਵਿੱਚ ਜਾ ਕੇ ਵੋਟਾਂ ਮੰਗਦੇ ਸੀ, ਉਹਨਾਂ ਲੋਕਾਂ ਦੀ ਇੱਕੋ ਹੀ ਅਰਦਾਸ ਸੀ, ਬੇਨਤੀ ਸੀ ਵੀ ਜੀਰਾ ਸਾਹਿਬ, ਅਸੀਂ ਤੈਨੂੰ ਨੌਜਵਾਨ ਵੀਰ ਨੂੰ ਐਮਐਲਏ ਚੁਣ ਕੇ ਭੇਜ ਰਹੇ ਹਾਂ, ਪਰ ਸਾਡੀ ਇੱਕ ਬੇਨਤੀ ਏ ਕਿ ਸਾਡੇ ਹਲਕੇ ਦੇ ਵਿੱਚ ਨਸ਼ਾ ਤਸਕਰ ਨਹੀਂ ਵੜਨੇ ਚਾਹੀਦੇ। ਸਾਡੇ ਨੌਜਵਾਨ ਵੀਰਾਂ ਨੂੰ ਨਾਲ ਲੈ ਕੇ ਕੁਲਬੀਰ ਸਿੰਘ ਜੀਰਾ ਨੇ ਦਿਨ ਰਾਤ ਪਾਰਟੀ ਲਈ ਕੰਮ ਕੀਤਾ। ਉਹਨਾਂ ਨੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਤੇ ਸਹੁੰ ਚੁੱਕ ਸਮਾਗਮ ਦੇ ਵਿੱਚ ਬਾਈਕਾਟ ਕਰਨ ਦਾ ਮੁੱਦਾ ਇਹੀ ਸੀ। ਉਹਨਾਂ ਕਿਹਾ ਵੀ ਜੇ ਸਾਡੇ ਕੋਲੋਂ 22-23 ਮਹੀਨਿਆਂ ਦੇ ਵਿੱਚ ਹਾਲੇ ਤੱਕ ਇਹ ਕੰਮ ਨਹੀਂ ਹੋ ਸਕਿਆ, ਕਿਉਂ ਨਹੀਂ ਹੋ ਸਕਿਆ, ਤੇ ਅੱਜ ਅਸੀਂ ਸਰਪੰਚਾਂ ਤੇ ਪੰਚਾਂ ਨੂੰ ਕਿਸ ਗੱਲ ਦੀ ਸਹੁੰ ਖਵਾਈਏ? ਸਾਡਾ ਕੋਈ ਫਰਜ਼ ਨਹੀਂ ਬਣਦਾ ਕਿ ਪੰਚਾਂ ਤੇ ਸਰਪੰਚਾਂ ਨੂੰ ਸਹੁੰ ਖਵਾਈਏ, ਕਿਉਂਕਿ ਸਾਡੇ ਜਿਹੜੇ ਸਰਕਾਰ ਦੇ ਵਿੱਚ ਕਈ ਇਹੋ ਜਿਹੇ ਮੁਲਾਜ਼ਮ ਨੇ ਵੀ ਜਿਹੜੇ ਸਾਡੀ ਸਰਕਾਰ ਦੇ ਵਿੱਚ ਬੈਠ ਕੇ ਵੀ ਸਹੀ ਕੰਮ ਨਹੀਂ ਕਰ ਰਹੇ। ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਕੁਲਬੀਰ ਸਿੰਘ ਜੀਰਾ ਨੇ ਬੇਨਤੀ ਕੀਤੀ ਕਿ ਸਰਕਾਰ ਨੂੰ ਮੇਰੀ ਬੇਨਤੀ ਏ, ਪਹਿਲਾਂ ਅਸੀਂ ਜਿਸ ਮੁੱਦੇ ਤੇ ਵੋਟਾਂ ਮੰਗੀਆਂ ਸੀ, ਅਸੀਂ ਉਸ ਚੀਜ਼ ਨੂੰ ਖਤਮ ਕਰੀਏ। ਤੇ ਉਹਨਾਂ ਨੇ ਇਸ ਚੀਜ਼ ਦਾ ਬਾਈਕਾਟ ਕਰਕੇ ਸਟੇਜ ਤੋਂ ਥੱਲੇ ਉਤਰ ਆਏ। ਉਸ ਤੋਂ ਬਾਅਦ ਸਾਡੀ ਸਰਕਾਰ ਨੇ, ਸਰਦਾਰ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ। ਨੋਟਿਸ ਜਾਰੀ ਕਰਨ ਤੋਂ ਬਾਅਦ ਜਾਖੜ ਸਾਹਿਬ ਨੇ ਥੋੜ੍ਹੇ ਕੁ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਕੋਈ ਵਿਚਾਰ ਨਹੀਂ ਲਿਆ ਤੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਸਰਦਾਰ ਕੁਲਬੀਰ ਸਿੰਘ ਜ਼ੀਰਾ ਵਰਗੇ ਨੌਜਵਾਨ ਐਮਐਲਏ ਨੂੰ ਬਰਖਾਸਤ ਕਰਕੇ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਏ। ਸਾਡੀ ਸਰਕਾਰ ਇਸ ਮੁੱਦੇ ਨੂੰ ਲੈ ਕੇ ਬਣੀ ਸੀ ਕਿ ਅਸੀਂ ਪੰਜਾਬ ਚੋਂ ਨਸ਼ੇ ਨੂੰ ਖਤਮ ਕਰਨਾ, ਤੇ ਅੱਜ ਅਸੀਂ ਐਮਐਲਏ ਸਾਹਿਬ ਦੀ ਜ਼ਬਾਨ ਬੰਦ ਕਿਉਂ ਕਰ ਰਹੇ ਹਾਂ? ਅੱਜ ਅਸੀਂ ਉਹਦੀ ਹਮਾਇਤ ਕਰੀਏ, ਉਹਦਾ ਸਾਥ ਦਈਏ। ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜਾਖੜ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਸਾਥ ਦਿਓ, ਨਾ ਕਿ ਉਹਨਾਂ ਨੂੰ ਬਰਖਾਸਤ ਕਰੋ। ਉਹਨਾਂ ਨੂੰ ਐਮਐਲਏ ਹਲਕਾ ਜ਼ੀਰਾ ਸਾਹਿਬ ਨੂੰ ਆਪਣੇ ਕੰਮ ਵਿੱਚ ਕਰਨ ਦਿਓ ਤੇ ਉਹ ਇੱਕ ਟੀਮ ਬਣਾਓ, ਪੰਜਾਬ ਲੈਵਲ ਦੀ ਇੱਕ ਟੀਮ ਬਣਾਓ ਜਿਹਦੇ ਵਿੱਚ ਨੌਜਵਾਨ ਐਮਐਲਏ, ਉਹਨਾਂ ਨੂੰ ਅੱਗੇ ਲੈ ਕੇ ਉਹਨਾਂ ਦੇ ਵਿਚਾਰ ਸੁਣੋ। ਸੀਐਮ ਸਾਹਿਬ, ਤੁਸੀਂ ਪੰਜਾਬ ਦੇ ਪੰਜਾਬੀਆਂ ਦੇ ਇੱਕ ਦਿਲਾਂ ਦੀ ਧੜਕਣ ਬਣੇ ਹੋ। ਤੁਹਾਨੂੰ ਨੌਜਵਾਨਾਂ ਨੇ ਇਸ ਲਈ ਅੱਗੇ ਲਾਇਆ ਸੀ ਕਿ ਸਾਡੇ ਪੰਜਾਬ ਵਿੱਚੋਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਤੇ ਅੱਜ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇੱਕ ਨਸ਼ਾ ਮੁਕਤ ਪੰਜਾਬ ਬਣਾਈਏ ਤੇ ਸਗੋਂ ਨੌਜਵਾਨਾਂ ਦਾ ਸਾਥ ਦਈਏ। ਤੇ ਆਉਣ ਵਾਲਿਆਂ ਲੋਕ ਸਭਾ ਚੋਣਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਜੇਕਰ ਤੁਸੀਂ ਕੁਲਬੀਰ ਸਿੰਘ ਜ਼ੀਰਾ ਨੂੰ ਅੱਜ ਬਰਖਾਸਤ ਕਰਨ ਤੋਂ ਉਸ ਸਵਾਲ ਨੂੰ ਵਾਪਸ ਨਹੀਂ ਲੈਂਦੇ। ਇਸ ਚੀਜ਼ ਦਾ ਪੂਰੇ ਪੰਜਾਬ ਵਿੱਚ ਫਰਕ ਪਵੇਗਾ, ਕਿਉਂਕਿ ਪੰਜਾਬੀਆਂ ਦੇ ਦਿਲਾਂ 'ਚ ਵੱਸ ਚੁੱਕਾ ਕੁਲਬੀਰ ਜ਼ੀਰਾ। ਉਹ ਇੱਕ ਐਮਐਲਏ ਹਲਕੇ ਵਿੱਚ ਨਹੀਂ, ਉਹ ਪੂਰੇ ਪੰਜਾਬ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਪੰਜਾਬੀ ਉਹਦੀ ਹਮਾਇਤ ਕਰ ਰਹੇ ਨੇ। ਫੇਸਬੁੱਕ ਤੇ ਵੇਖੋ, ਲੋਕਾਂ ਤੇ ਗਰਾਊਂਡ ਤੇ ਵੇਖੋ, ਅੱਜ ਉਹਨਾਂ ਦੇ ਵਿਰੋਧੀ ਵੀ ਉਹਦੀ ਹਮਾਇਤ ਵਿੱਚ ਨੇ। ਕਿਉਂ ਨੇ? ਕਿਉਂਕਿ ਉਹਨੇ ਸੱਚ ਕਿਹਾ ਹੈ। ਤੇ ਸਾਡਾ ਫਰਜ਼ ਬਣਦਾ ਹੈ ਸੱਚ ਦਾ ਸਾਥ ਦਈਏ, ਤੇ ਸੱਚ ਦਾ ਸਾਥ ਦੇ ਕੇ ਸਾਡੀ ਸਰਕਾਰ ਬਣੇਗੀ, ਅੱਗੇ ਵੀ ਬਣੇਗੀ। ਕਾਂਗਰਸ ਪਾਰਟੀ ਜਿੰਦਾਬਾਦ। ਤੇ ਕੁਲਬੀਰ ਸਿੰਘ ਜ਼ੀਰਾ ਇੱਕ ਵਧੀਆ ਐਮਐਲਏ ਆ, ਉਹਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।